ਜਿਹਦਾ ਅੰ'ਮ੍ਰਿ't..ਪਾ'ਲ ਸਿੰਘ ਉੱਥੇ ਐਕਟਿਵ ਸੀਗਾ। ਇਹਦੇ 'ਚ ਤਿੰਨ ਸਫਿਸਟੀਕੇਟਡ ਗਲੌਕ ਪਿਸਟਲ ਨੇ ਨੌਂ ਐਮ ਐਮ ਦੇ ਔਰ ਜਿਹੜੇ ਬੱਤੀ ਬੋਰ ਦੇ ਪਿਸਟਲ ਨੇ, ਉਹ ਵੀ ਕਾਫੀ ਸਫਿਸਟੀਕੇਟਡ ਨੇ।
ਦੱਸਿਆ ਜਾ ਰਿਹਾ ਕਿ ਕੁਝ ਲੋਕ ਜਿਹੜੇ ਹੈਗੇ ਨੇ ਸਰਪੰਚੀ ਦੀ ਇਲੈਕਸ਼ਨ ਵੀ ਲੜੀ ਹੈ, ਕੁਝ ਉਹਦਾ ਵੀ ਐਂਗਲ ਨਿਕਲਿਆ।
ਉਹ ਅੰ'ਮ੍ਰਿ't..ਪਾ'ਲ ਹੈਗਾ ਇੱਕ ਜਿਹੜਾ ਉਹ ਮੇਨ ਬੰਦਾ ਫੜਿਆ ਗਿਆ।
ਸੋ ਲਗਾਤਾਰ ਜਿਹੜੀਆਂ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਬਣਾਈਆਂ ਜਾ ਰਹੀਆਂ ਨੇ ਤੇ ਕਿਤੇ ਨਾ ਕਿਤੇ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ, ਇਸ ਦੀ ਉਦਾਹਰਨ ਰੋਜ਼ ਦੇਖਣ ਨੂੰ ਮਿਲਦੀ ਹੈ। ਪੁਲਿਸ ਕਮਿਸ਼ਨਰ ਸਾਹਿਬ ਵੱਲੋਂ pressconference ਕੀਤੀ ਗਈ ਹੈ, ਕੀ ਪੂਰਾ ਮਾਮਲਾ ਜਾਣ ਲੈਂਦੇ ਹਾਂ। ਸਰ, ਕੀ ਪੂਰਾ ਮਾਮਲਾ ਹੈ?
ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹਦੇ 'ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਦਸ ਸਫਿਸਟੀਕੇਟਡ ਵੈਪਨ ਅਸੀਂ ਫੜੇ ਔਰ ਛੇ ਅਕਿਊਜ਼ਡ ਕਾਬੂ ਕੀਤੇ ਹੈ। ਇਹ ਸਾਰੇ ਜਿਹੜਾ ਜ਼ਿਆਦਾ ਬਟਾਲਾ ਏਰੀਆ ਦਾ ਅੰ'ਮ੍ਰਿ't..ਪਾ'ਲ ਸਿੰਘ ਉੱਥੇ ਐਕਟਿਵ ਸੀਗਾ ਔਰ ਫੋਰਨ ਬੇਸਡ ਇੱਕ ਹੈਂਡਲਰ ਨਾਲ ਇਨ ਟੱਚ ਹੈ ਔਰ ਮੁੱਢਲੀ ਪੁੱਛਗਿੱਛ ਤੋਂ ਇਹੀ ਲੱਗਦਾ ਕਿ ਅਕ੍ਰੋਸ ਬਾਰਡਰ ਜਿਹੜੀ ਪੁਸ਼ ਕੀਤੀ ਗਈ ਹੈ ਕੰਸਾਈਨਮੈਂਟ। ਪਰ ਅਸੀਂ ਇਹਨੂੰ ਅੱਛੀ ਕਾਮਯਾਬੀ ਮੈਂ ਮੰਨਦਾ ਕਿਉਂਕਿ ਸਾਰੇ ਟੋਟਲ ਕੰਸਾਈਨਮੈਂਟ ਜਿਹੜੀ ਉਹ ਰਿਕਵਰ ਕੀਤੀ ਹੈ। ਇਹਦੇ 'ਚ ਤਿੰਨ ਸਫਿਸਟੀਕੇਟਡ ਗਲੌਕ ਪਿਸਟਲ ਨੇ ਨੌਂ ਐਮ ਐਮ ਦੇ ਔਰ ਜਿਹੜੇ ਬੱਤੀ ਬੋਰ ਦੇ ਪਿਸਟਲ ਨੇ, ਉਹ ਵੀ ਕਾਫੀ ਸਫਿਸਟੀਕੇਟਡ ਨੇ। ਸੋ ਇਹਦੇ 'ਚ ਫਰਦਰ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ। ਇੱਕ ਕਰਨਵੀਰ ਨਾਮ ਦਾ ਬੰਦਾ ਹੈ ਜੋ ਅ, ਮੀਰਾਕੋਟ ਅ, ਅੰਮ੍ਰਿਤਸਰ ਰੂਰਲ ਦਾ ਉਹ ਫਿਗਰ ਹੋਇਆ, ਉਹਨੂੰ ਵੀ ਫੜਿਆ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਾਨੂੰ ਉਮੀਦ ਹੈ ਕਿ ਜਲਦੀ ਉਹਨੂੰ ਫੜ ਲਿਆ ਜਾਏਗਾ। ਔਰ ਉਹ ਹੋਰ ਵੀ ਜਿਹੜੀਆਂ ਨੈਟਵਰਕ ਜਾਂ ਕੋਈ ਟੈਕਨੀਕਲ ਐਵੀਡੈਂਸ ਤੇ ਚੀਜ਼ਾਂ ਆ ਰਹੀਆਂ, ਉਹ 'ਤੇ ਸਾਡੀਆਂ ਟੀਮਾਂ ਲਗਾਤਾਰ ਵਰਕ ਕਰ ਰਹੀਆਂ।
ਸਰ, ਦੱਸਿਆ ਜਾ ਰਿਹਾ ਕਿ ਕੁਝ ਲੋਕ ਜਿਹੜੇ ਹੈਗੇ ਨੇ ਸਰਪੰਚੀ ਦੀ ਇਲੈਕਸ਼ਨ ਵੀ ਲੜੀ ਹੈ, ਕੁਝ ਉਹਦਾ ਵੀ ਐਂਗਲ ਨਿਕਲਿਆ ਸਰ।
ਉਹ ਅੰ'ਮ੍ਰਿ't..ਪਾ'ਲ ਹੈਗਾ ਇੱਕ ਜਿਹੜਾ ਉਹ ਮੇਨ ਬੰਦਾ ਫੜਿਆ ਗਿਆ, ਉਹਨੇ ਇਲੈਕਸ਼ਨ ਲੜੀ ਹੈ ਆਪਣੇ ਆਪ ਨੂੰ ਕਹਿੰਦਾ ਹੈ, ਪਰ ਅ, ਉਹਦੇ 'ਚ ਹੋ ਸਕਦਾ ਕਿਸੇ ਪੋਲੀਟੀਕਲ ਕੰਮ 'ਚ ਉਹਨੇ ਹਿੱਸਾ ਲਿਆ ਹੋਵੇ ਕਿਉਂਕਿ ਹਰੇਕ ਦਾ ਰਾਈਟ ਹੈ। ਇਹਦੇ ਖਿਲਾਫ ਪਰਚਾ ਪਹਿਲਾਂ ਕੋਈ ਦਰਜ ਨਹੀਂ ਹੈ।
ਸਰ, ਵੈਪਨਸ ਜਿਹੜੇ ਨਿਕਲੇ ਨੇ, ਕੀ ਇਹਨਾਂ ਦਾ ਕੋਈ ਮਨਸ਼ਾ ਕੀ ਸੀ ਇਸ ਦੇ ਪਿੱਛੇ? ਕੋਈ ਗੈਂਗ ਵਾਰ ਕਰਨੀ ਸੀ ਇਹਨਾਂ?
ਅਜੇ ਇਹਨਾਂ ਨੂੰ ਅੱਗੇ ਡਾਇਰੈਕਸ਼ਨਸ ਵੇਟ ਕਰ ਰਹੇ ਸੀ, ਅਜੇ ਤਾਂ ਰਿਸੀਵ ਹੀ ਕੀਤੀਆਂ ਸੀ। ਅਸੀਂ ਲੱਕੀ ਰਹੇ ਹਾਂ ਕਿ ਅਸੀਂ ਸਾਰੇ ਦੇ ਸਾਰਾ ਐਜ਼ it is ਕਾਬੂ ਕਰਕੇ ਰਿਕਵਰ ਕਰ ਲਿਆ।
ਸ਼ੱਕ ਸਰ ਪਰ ਕਿਸ ਤਰ੍ਹਾਂ ਪਿਆ ਕਿ ਇਸ ਤਰੀਕੇ ਦੀ ਕੋਈ ਜਿਹੜੀ ਘਟਨਾ ਅੰਜਾਮ ਦਿੱਤੀ?
ਦੇਖੋ, ਇਹ ਪੁਲਿਸ ਦਾ ਆਪਣਾ ਸਿਸਟਮ ਹੈ, ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ, ਉਹਦੇ 'ਚ ਕਾਮਯਾਬੀ ਮਿਲੀ। ਸਾਡੇ ਸੀਆਈਏ ਇੰਸਪੈਕਟਰ ਅਮੋਲਕ ਅਤੇ ਨਵਜੋਤ, ਸਾਡੇ ਏਡੀਸੀਪੀ ਡੀਸੀਪੀ ਮਿਸਟਰ ਆਲਮ ਦੀ ਸੁਪਰਵਿਜ਼ਨ 'ਚ ਇਹ ਸਾਰਾ ਕੰਮ ਹੋਇਆ।
ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀਆਂ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ ਨੇ ਤੇ ਕਿਤੇ ਨਾ ਕਿਤੇ ਪੁਲਿਸ ਨੂੰ ਰੋਜ਼ ਸਫਲਤਾ ਹੱਥ ਲੱਗਦੀ ਹੈ। ਜਿਹੜੇ ਹਥਿਆਰ ਵੀ ਬਰਾਮਦ ਕੀਤੇ ਗਏ ਨੇ, ਕੁਝ ਲੋਕ ਅਜਿਹੇ ਸਾਹਮਣੇ ਆਏ ਨੇ ਜਿਹੜੇ ਸਰਪੰਚੀ ਇਲੈਕਸ਼ਨ ਦੇ ਨਾਲ ਜੁੜੇ ਹੋਏ ਸੀਗੇ, ਸਰਪੰਚੀ ਦੀ ਇਲੈਕਸ਼ਨ ਤੱਕ ਲੜੀ ਹੈ। ਸੋ ਦੇਖਣਾ ਹੋਵੇਗਾ ਜੇ ਕਿੰਨੇ ਕੁ ਮਾਮਲੇ ਇਸ ਤਰੀਕੇ ਦੇ ਸਾਹਮਣੇ ਆਉਣੇ ਬਾਕੀ ਨੇ, ਹਜੇ ਕਿੰਨੇ ਕੁ ਲੋਕ ਨੇ ਜਿਹੜੇ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਬੈਠੇ ਨੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।
ਜਿਹਦਾ ਅੰ'ਮ੍ਰਿ't..ਪਾ'ਲ ਸਿੰਘ ਉੱਥੇ ਐਕਟਿਵ ਸੀਗਾ। ਇਹਦੇ 'ਚ ਤਿੰਨ ਸਫਿਸਟੀਕੇਟਡ ਗਲੌਕ ਪਿਸਟਲ ਨੇ ਨੌਂ ਐਮ ਐਮ ਦੇ ਔਰ ਜਿਹੜੇ ਬੱਤੀ ਬੋਰ ਦੇ ਪਿਸਟਲ ਨੇ, ਉਹ ਵੀ ਕਾਫੀ ਸਫਿਸਟੀਕੇਟਡ ਨੇ।
ਦੱਸਿਆ ਜਾ ਰਿਹਾ ਕਿ ਕੁਝ ਲੋਕ ਜਿਹੜੇ ਹੈਗੇ ਨੇ ਸਰਪੰਚੀ ਦੀ ਇਲੈਕਸ਼ਨ ਵੀ ਲੜੀ ਹੈ, ਕੁਝ ਉਹਦਾ ਵੀ ਐਂਗਲ ਨਿਕਲਿਆ।
ਉਹ ਅੰ'ਮ੍ਰਿ't..ਪਾ'ਲ ਹੈਗਾ ਇੱਕ ਜਿਹੜਾ ਉਹ ਮੇਨ ਬੰਦਾ ਫੜਿਆ ਗਿਆ।